ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ ਮਹਾਨ ਹਸਤੀ ਭਗਤ ਕਬੀਰ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਹੈ। ਭਗਤ ਕਬੀਰ ਜੀ ਦਾ ਜਨਮ ਤੇਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਕਾਂਸੀ ਬਨਾਰਸ ਦੇ ਨੇੜੇ ਲਹਿਰ ਤਲਾਓ ਵਿਖੇ ਹੋਇਆ। ਆਪ ਜੀ ਦੀ ਪਾਲਣਾ ਕਰਨ ਵਾਲੇ ਪਿਤਾ ਨੀਰੂ ਅਲੀ ਜੀ, ਮਾਤਾ ਸ਼੍ਰੀਮਤੀ ਨੀਮਾ ਜੀ, ਜਿਨ੍ਹਾਂ ਨੇ ਬੜੇ ਹੀ ਪ੍ਰੇਮ ਦੇ ਨਾਲ ਆਪ ਜੀ ਦੀ ਪਾਲਣਾ ਕੀਤੀ। ਭਗਤ ਕਬੀਰ ਜੀ ਨੂੰ ਪਰਮੇਸ਼ਰ ਵੱਲੋਂ ਹੀ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਹੋਈ। ਇਸ ਤਰ੍ਹਾਂ ਕਹਿ ਲਓ ਵੀ ਭਗਤ ਜੀ ਧੁਰ ਦਰਗਾਹ ਤੋਂ ਹੀ ਜੀਵਾਂ ਨੂੰ ਜੀ ਦਾਨ ਦੇ ਭਗਤ ਲਾਇਨ ਹਰ ਸਿਉ ਲੈਣ ਮਿਲਾਏ ਵਾਲਾ ਕਾਰਜ ਕਰਨ ਵਾਸਤੇ ਪਰਮੇਸ਼ਰ ਨੇ ਆਪ ਹੀ ਸੰਸਾਰ ਤੇ ਭਗਤ ਕਬੀਰ ਜੀ ਨੂੰ ਭੇਜਿਆ। ਜਿਸ ਵੇਲੇ ਕਬੀਰ ਜੀ ਦਾ ਆਗਮਨ ਹੁੰਦਾ, ਉਸ ਸਮੇਂ ਮੁਸਲਮਾਨੀ ਹੱਤਿਆਚਾਰ ਜਿਹੜਾ ਇਹਨਾਂ ਮੁਸਲਮਾਨਾਂ ਦਾ ਸਿਖਰਾਂ ਤੇ ਸੀ। ਬ੍ਰਾਹਮਣ ਮਤ ਜਿਹੜਾ ਹੈ, ਬਹੁਤ ਸਾਰੇ ਲੋਕ ਬਾਹਮਣ ਮਤ ਦੇ ਅਧੀਨ ਇਹ ਜਿੰਨੀ ਵੀ ਲੁਕਾਈ ਸੀ, ਇਹ ਫੋਕਟ ਕਰਮਾਂ ਕਾਂਡਾਂ ਦੇ ਵਿੱਚ ਬੜੇ ਡੂੰਘੇ ਜਾਲ ਦੇ ਵਿੱਚ ਫਸੀ ਹੋਈ ਸੀ। ਮਨੁੱਖ ਮਨੁੱਖ ਦਾ ਹੀ ਪਰਛਾਵਾਂ ਜਿਹੜਾ ਹੈ ਉਹ ਆਪਣੇ ਤੇ ਨਹੀਂ ਸੀ ਪੈਣ ਦਿੰਦਾ। ਜੇ ਮਨੁੱਖ ਦਾ ਪਰਛਾਵਾਂ ਨੀਵੀਂ ਜਾਤੀ ਵਾਲੇ ਦਾ ਉੱਚੀ ਜਾਤੀ ਵਾਲੇ ਦੇ ਪੈ ਗਿਆ ਤੇ ਕਹਿੰਦਾ ਪਿੱਟਿਆ ਗਿਆ। ਇਸ ਤਰ੍ਹਾਂ ਉਸ ਸਮੇਂ ਦੇ ਵਿੱਚ ਭਗਤ ਕਬੀਰ ਜੀ ਨੇ ਅਵਤਾਰ ਧਾਰਿਆ। ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਕਾਜੀ ਦੇ ਪਾਸ ਵੀ ਪੜ੍ਹਨ ਵਾਸਤੇ ਭੇਜਿਆ, ਮੌਲਵੀ ਦੇ ਪਾਸ ਪੜ੍ਹਨ ਵਾਸਤੇ ਭੇਜਿਆ। ਹੁਣ ਮੌਲਵੀ ਆਪਣੇ ਹਿਸਾਬ ਦੇ ਨਾਲ ਮੁਸਲਮਾਨੀ ਸ਼ਰ੍ਹਾ ਅਨੁਸਾਰ ਚੱਲਣਾ ਵੇਖਣਾ ਚਾਹੁੰਦਾ ਹੈ ਕਬੀਰ ਨੂੰ, ਪਰ ਕਬੀਰ ਜੀ ਅੱਲਾ ਤੇ ਰਾਮ ਦੇ ਵਿੱਚ ਕੋਈ ਵੀ ਭੇਦ ਨਹੀਂ ਸਮਝਦੇ। ਉਹਨਾਂ ਦੀ ਜਿਹੜੀ ਰੁਚੀ ਸੀ ਮੁੱਢ ਤੋਂ ਹੀ ਰਾਮ ਨਾਮ ਦੇ ਵਿੱਚ, ਰਾਮ ਰਾਮ ਜਪਦੇ ਨੇ। ਹੁਣ ਕਦੇ ਅੱਲਾ ਅੱਲਾ ਕਹਿੰਦੇ, ਕਦੇ ਰਾਮ ਰਾਮ ਕਹਿੰਦੇ, ਪਰ ਜਿਹੜੇ ਉਸ ਸਮੇਂ ਦੇ ਸਮਕਾਲੀ ਸੀ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਦਾ। ਬਾਹਮਣ ਚਾਹੁੰਦਾ ਹੈ ਕਬੀਰ ਰਾਮ ਕਵੇ ਤੇ ਕਾਜੀ ਚਾਹੁੰਦੇ ਨੇ, ਮੁਲਾਣੇ ਚਾਹੁੰਦੇ ਨੇ ਕਬੀਰ ਅੱਲਾ ਅੱਲਾ ਕਵੇ। ਪਰ ਭਗਤ ਕਬੀਰ ਜੀ ਅੱਲਾ ਤੇ ਰਾਮ ਦੇ ਵਿੱਚ ਕੋਈ ਵੀ ਭੇਦ ਜਿਹੜਾ ਹੈ ਉਹ ਨਹੀਂ ਸਮਝਦੇ। ਭਗਤ ਕਬੀਰ ਜੀ ਭਗਤੀ ਦੇ ਵਿੱਚ ਜੁੜੇ, ਥੋੜ੍ਹੇ ਜਿਹੇ ਵੱਡੇ ਹੋਏ, ਮਾਤਾ ਪਿਤਾ ਨੇ ਵਿਆਹ ਕਰ ਦਿੱਤਾ। ਬਾਬਾ ਨੇਤੀ ਜੀ ਦੀ ਪੁੱਤਰੀ ਮਾਈ ਲੋਈ ਦੇ ਨਾਲ ਭਗਤ ਕਬੀਰ ਜੀ ਦਾ ਵਿਆਹ ਹੋਇਆ। ਮਾਤਾ ਲੋਈ ਜੀ ਬੜੇ ਨੇਕ ਤੇ ਸੀਲ ਸੁਭਾਅ ਦੇ ਸੀ, ਪਰਮੇਸ਼ਰ ਦੀ ਬੜੀ ਭੈ ਭਾਵਨੀ ਦੇ ਵਿੱਚ ਰਹਿਣ ਵਾਲੇ। ਭਗਤ ਕਬੀਰ ਜੀ ਆਪਣੇ ਪਿਤਾ ਜੀ ਦੇ ਨਾਲ ਤਣਨਾ ਬੁਣਨਾ ਦਾ ਕੰਮ ਕਰਦੇ ਨੇ, ਕੱਪੜੇ ਬੁਣਦੇ ਨੇ, ਘਰ ਦੇ ਵਿੱਚ ਹੀ ਰਹਿ ਕੇ ਕੰਮ ਕਰਦੇ ਨੇ, ਨਾਲ ਪਰਿਵਾਰ ਹੈ, ਮਾਤਾ ਲੋਈ ਜੀ ਹੈ। ਪਰਮੇਸ਼ਰ ਨੇ ਕਿਰਪਾ ਕੀਤੀ, ਭਗਤ ਕਬੀਰ ਜੀ ਦੇ ਘਰ ਦੇ ਵਿੱਚ ਦੋ ਬੱਚੇ ਪੈਦਾ ਹੋਏ, ਪੁੱਤਰ ਕਮਾਲਾ ਜੀ, ਪੁੱਤਰੀ ਕਮਾਲੀ ਜੀ। ਇੱਕ ਧੀ ਹੋਈ ਹੈ ਕਮਾਲੀ, ਪੁੱਤਰ ਹੋਇਆ ਕਮਾਲਾ ਨਾਮ ਰੱਖਿਆ ਉਸਦਾ। ਭਗਤ ਕਬੀਰ ਜੀ ਹਰ ਵੇਲੇ ਰਾਮ ਦੇ ਨਾਮ ਦੇ ਸਿਮਰਨ ਦੇ ਵਿੱਚ ਲੱਗੇ ਰਹਿੰਦੇ। ਮਨ ਦੇ ਵਿੱਚ ਇੱਕੋ ਹੀ ਜਗਿਆਸਾ ਹੈ ਕਿ ਉਹ ਪਰਮੇਸ਼ਰ ਪ੍ਰਭੂ ਦੇ ਨਾਲ ਪ੍ਰਾਪਤੀ ਹੋ ਜਾਵੇ। ਇਸ ਤਰ੍ਹਾਂ ਉਸ ਸਮੇਂ ਭਗਤ ਰਾਮਾਨੰਦ ਜੀ, ਜਿਨ੍ਹਾਂ ਨੇ ਪਰਮੇਸ਼ਰ ਦੀ ਅਥਾਹ ਭਗਤੀ ਕੀਤੀ, ਉਹ ਐਸੇ ਮਹਾਨ ਪੁਰਸ਼ ਸੀ। ਸੰਸਾਰ ਦੇ ਵਿੱਚ ਬੜੀ ਉਹਨਾਂ ਦੀ ਸੋਭਾ ਸੀ। ਕਬੀਰ ਜੀ ਉਹਨੂੰ ਗੁਰੂ ਧਾਰਨਾ ਚਾਹੁੰਦੇ ਨੇ, ਪਰ ਮਨ ਦੇ ਵਿੱਚ ਫਿਰ ਖਿਆਲ ਹੁੰਦਾ ਹੈ ਵੀ ਮੈਂ ਨੀਵੀਂ ਜਾਤ ਦਾ ਜੁਲਾਹਾ ਤੇ ਰਾਮਾਨੰਦ ਜੀ ਉੱਚੀ ਜਾਤ ਦੇ ਨੇ, ਕੀ ਪਤਾ ਮੈਨੂੰ ਆਪਣਾ ਸ਼ਿਸ਼ ਉਹ ਬਣਾਉਣ ਜਾਂ ਨਾ, ਮੈਨੂੰ ਆਪਣਾ ਚੇਲਾ ਬਣਾਉਣ ਜਾਂ ਨਾ। ਹੁਣ ਕੀ ਕੀਤਾ ਇਹਨਾਂ ਨੇ, ਰਾਮਾਨੰਦ ਜੀ ਹਨੇਰੇ ਤੜਕੇ ਅੰਮ੍ਰਿਤ ਵੇਲੇ ਮਣੀਕਰਨ ਘਾਟ ਦੇ ਉੱਤੇ ਇਸ਼ਨਾਨ ਕਰਨ ਜਾਇਆ ਕਰਦੇ ਸੀ। ਭਗਤ ਕਬੀਰ ਜੀ ਨੇ ਜਿਹੜੇ ਰਸਤੇ 'ਚੋਂ ਰਾਮਾਨੰਦ ਜੀ ਲੰਘਦੇ ਨੇ, ਅੱਧੀ ਰਾਤ ਨੂੰ ਜਾ ਕੇ ਉਹ ਰਸਤੇ ਦੇ ਵਿੱਚ ਜਾ ਕੇ ਲੰਮੇ ਪੈ ਗਏ। ਜਦੋਂ ਰਾਮਾਨੰਦ ਜੀ ਆ ਰਹੇ ਨੇ, ਉਹਨਾਂ ਦਾ ਪੈਰ ਜਿਹੜਾ ਹੈ ਕਬੀਰ ਨੂੰ ਆ ਕੇ ਵੱਜਾ ਤੇ ਕਬੀਰ ਜੀ ਸੁੱਤੇ ਹੋਏ ਨੇ, ਰਸਤੇ ਦੇ ਵਿੱਚ ਲੇਟੇ ਹੋਏ ਨੇ। ਰਾਮਾਨੰਦ ਨੇ ਵੇਖਿਆ ਵੀ ਕੋਈ ਮਨੁੱਖ ਪਿਆ ਹੈ। ਰਾਮਾਨੰਦ ਜੀ ਨੇ ਜਵਾਬ ਦਿੱਤਾ, ਉੱਚੀ ਜਿਹੀ ਆਵਾਜ਼ ਦੇ ਵਿੱਚ ਕਿਹਾ, ਆਖਿਆ, ਉਹ ਰਾਮ ਦੇ ਬੰਦਿਆ, ਉੱਠ ਕੇ ਰਾਮ ਰਾਮ ਕਰ, ਅੰਮ੍ਰਿਤ ਵੇਲਾ ਹੋਇਆ ਹੈ ਤੇ ਤੂੰ ਹਜੇ ਤੱਕ ਸੁੱਤਾ ਪਿਆ। ਇੰਨੀ ਗੱਲ ਕਹਿਣ ਦੀ ਦੇਰ ਸੀ, ਜਦੋਂ ਪਰਮੇਸ਼ਰ ਦੇ ਪਿਆਰੇ ਰਾਮਾਨੰਦ ਜੀ ਦਾ ਚਰਨ ਜਿਹੜਾ ਹੈ ਉਹ ਭਗਤ ਕਬੀਰ ਜੀ ਦੇ ਵੱਜਾ ਤੇ ਭਗਤ ਕਬੀਰ ਜੀ ਦੇ ਰੋਮ ਰੋਮ ਦੇ ਵਿੱਚ ਰਾਮ ਦੇ ਨਾਮ ਦਾ ਜਿਹੜਾ ਹੈ ਉਹ ਜਾਪ ਆਰੰਭ ਹੋ ਗਿਆ। ਪਹਿਲਾਂ ਹੀ ਲਿਵ ਲੱਗੀ ਹੋਈ ਸੀ ਤੇ ਰਾਮਾਨੰਦ ਜੀ ਦਾ ਚਰਨ ਛੋਹ ਪ੍ਰਾਪਤ ਕਰਨ ਕਰਕੇ ਹੋਰ ਕਿਰਪਾ ਹੋ ਗਈ। ਇਸ ਤਰ੍ਹਾਂ ਭਗਤ ਕਬੀਰ ਜੀ ਬੜੇ ਪ੍ਰੇਮ ਦੇ ਨਾਲ ਹਰ ਵੇਲੇ ਸਿਮਰਨ ਕਰਦੇ ਨੇ। ਕਈ ਵਾਰੀ ਤੇ ਤਣਨਾ ਬੁਣਨਾ ਜਿਹੜਾ ਹੈ ਉਹ ਵੀ ਵਿੱਚੇ ਹੀ ਛੱਡ ਦਿੰਦੇ ਨੇ।
ਕਈ ਵਾਰੀ ਆਪਣਾ ਜਿਹੜਾ ਕੰਮ ਹੈ ਉਹ ਵੀ ਵਿੱਚੇ ਰੋਕ ਦਿੰਦੇ ਨੇ। ਕਹਿੰਦੇ ਨੇ ਵੀ ਜਦੋਂ ਮੈਂ ਸੂਈ ਦੇ ਨੱਕੇ ਦੇ ਵਿੱਚ ਫੂਕ ਮਾਰ ਕੇ ਧਾਗਾ ਪਾਉਂਦਾ ਤੇ ਉਸ ਵੇਲੇ ਰਾਮ ਦੇ ਨਾਮ ਦੇ ਨਾਲ ਲਿਵ ਜਿਹੜੀ ਹੈ ਟੁੱਟ ਜਾਂਦੀ ਹੈ। ਤੇ ਇੱਕ ਭਗਤ ਕਬੀਰ ਜੀ ਦਾ ਹੀ ਗੁਜਰੀ ਰਾਗ ਦੇ ਅੰਦਰ ਸ਼ਬਦ ਹੈ, ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ, ਤਨਨਾ ਬੁਰਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਕਬੀਰ ਕਹਿੰਦਾ ਹੈ, ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਜਦੋਂ ਮੈਂ ਧਾਗਾ ਪਾਉਂਦਾ ਹਾਂ ਸੂਈ ਦੇ ਨੱਕੇ ਦੇ ਵਿੱਚ ਫੂਕ ਮਾਰ ਕੇ, ਰਾਮ ਦਾ ਨਾਮ ਜਿਹੜਾ ਹੈ ਉਹ ਵਿਸਰ ਜਾਂਦਾ। ਜਿਸ ਵੇਲੇ ਇਹਨਾਂ ਦਾ ਜਨਮ ਹੋਇਆ ਉਸ ਸਮੇਂ ਲੋਕ ਜਿਹੜੇ ਨੇ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ ਸੀ, ਪਰ ਇਹਨਾਂ ਦੀ ਜਿਹੜੀ ਬਾਣੀ ਹੈ ਉਹ ਸਾਰਿਆਂ ਨੂੰ ਇਕੱਠੀ ਕਰਨ ਵਾਲੀ। ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਿਓ ਸਰਬ ਠਾਈ। ਐਸੀ ਇਹਨਾਂ ਦੀ ਸੁੰਦਰ ਬਾਣੀ। ਜਿਹੜਾ ਵੀ ਭਗਤ ਕਬੀਰ ਜੀ ਦੀ ਬਾਣੀ ਪੜ੍ਹਦਾ ਹੈ ਉਹਦਾ ਹਿਰਦਾ ਪਰਮੇਸ਼ਰ ਦੇ ਨਾਮ ਵਾਸਤੇ ਟੁੰਬਿਆ ਜਾਂਦਾ। ਜਿੱਥੇ ਭਗਤ ਕਬੀਰ ਜੀ ਨੇ ਜਿਹੜੇ ਬ੍ਰਾਹਮਣ ਆਪਣੇ ਆਪ ਨੂੰ ਉੱਚੀ ਜਾਤੀ ਦੇ ਸਮਝਦੇ ਸੀ, ਉਹਨਾਂ ਦੇ ਉੱਤੇ ਵੀ ਅਖੌਤੀ ਬਾਹਮਣਾਂ ਦੇ ਉੱਤੇ, ਜਾਤ ਅਭਿਮਾਨੀਆਂ ਦੇ ਉੱਤੇ ਐਸੀ ਚੋਟ ਕੀਤੀ, ਉਹਨਾਂ ਨੂੰ ਐਸਾ ਸਮਝਾਇਆ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ, ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਭਗਤ ਕਬੀਰ ਜੀ ਨੇ ਆਖਿਆ, ਜੇ ਤੂੰ ਬ੍ਰਾਹਮਣ ਹੈ ਤੇ ਫਿਰ ਤੂੰ ਵੀ ਉਸੇ ਰਸਤੇ ਆਇਆ ਜਿਹੜੇ ਰਸਤੇ ਅਸੀਂ ਆਏ ਹਾਂ। ਜੇ ਤੂੰ ਬਾਹਮਣ ਸੀ ਤੇ ਹੋਰ ਰਸਤਾ ਕੋਈ ਲੱਭ ਲੈਣਾ ਸੀ ਮਾਂ ਦੇ ਪੇਟ ਦੇ ਵਿੱਚੋਂ ਆਉਣ ਵਾਸਤੇ। ਆਖਿਆ, ਜੇ ਤੁਸੀਂ ਬਾਹਮਣ ਹੋ ਤੇ ਅਸੀਂ ਸ਼ੂਦਰ ਹਾਂ, ਸਾਡਾ ਸਰੀਰ ਕਿਹੜਾ ਲੋਹੇ ਦਾ ਬਣਿਆ ਹੋਇਆ ਹੈ ਤੇ ਤੁਸੀਂ ਜਿਹੜੇ ਉਹ ਚੰਮ ਦੇ ਬਣੇ ਹੋਏ ਹੋ। ਇਸ ਤਰ੍ਹਾਂ ਕਈ ਦਲੀਲਾਂ ਜਿਹੜੀਆਂ ਨੇ ਭਗਤ ਕਬੀਰ ਜੀ ਨੇ ਉਸ ਸਮੇਂ ਉਸ ਸਮੇਂ ਦੇ ਹਾਲਾਤਾਂ ਤੇ ਚੋਟ ਕੀਤੀ। ਭਗਤ ਕਬੀਰ ਜੀ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵਿੱਚ ਬੇਅੰਤ ਬਾਣੀ ਹੈ, ਸਤਾਰਾਂ ਰਾਗਾਂ ਦੇ ਵਿੱਚ ਇਹਨਾਂ ਦੀ ਬਾਣੀ ਹੈ, ਪੰਜ ਸੌ ਇਕਤਾਲੀ ਸ਼ਬਦ ਜਿਹੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ। ਤੇ ਐਸੀ ਕਿਰਪਾ ਹੋਈ ਇੱਕ ਸੌ ਵੀਹ ਸਾਲ ਤੱਕ ਇਹ ਸਰੀਰਕ ਕਰਕੇ ਸੰਸਾਰ ਦੇ ਉੱਤੇ ਰਹੇ। ਤੇ ਅੰਤਲਾ ਸਮਾਂ ਜਿਹੜਾ ਹੈ ਭਗਤ ਕਬੀਰ ਜੀ ਦਾ ਪੰਦਰਾਂ ਸੌ ਅਠਾਰਾਂ ਈਸਵੀ ਦੇ ਵਿੱਚ ਮਗਹਰ ਦੀ ਧਰਤੀ ਤੇ, ਜਿਹਨੂੰ ਹੜੰਬੇ ਦੀ ਧਰਤੀ ਵੀ ਕਹਿ ਦਿੱਤਾ ਜਾਂਦਾ, ਗੋਰਖਪੁਰ ਇਲਾਕੇ ਦੇ ਵਿੱਚ, ਯੂਪੀ ਦੇ ਵਿੱਚ ਭਗਤ ਕਬੀਰ ਜੀ ਨੇ ਆਪਣਾ ਸਰੀਰ ਜਿਹੜਾ ਹੈ ਉਹ ਤਿਆਗਿਆ। ਇਹਨਾਂ ਦਾ ਮੁੱਖ ਉਪਦੇਸ਼ ਸੀ, ਸਾਰਾ ਸੰਸਾਰ ਜਿਹੜਾ ਉਹ ਪ੍ਰਭੂ ਦੀ ਕਿਰਤ ਕਰੇ। ਸਾਰਾ ਸੰਸਾਰ ਇੱਕ ਉਹਦਾ ਹੀ ਰੂਪ ਹੈ, ਕੋਈ ਇੱਥੇ ਉੱਚੀ ਜਾਤੀ ਦਾ ਨਹੀਂ, ਕੋਈ ਨੀਵੀਂ ਜਾਤੀ ਦਾ ਨਹੀਂ। ਇੱਥੇ ਮਨੁੱਖ ਦੀ ਪੈਦਾਇਸ਼ ਪਰਮਾਤਮਾ ਤੋਂ ਹੁੰਦੀ ਹੈ ਤੇ ਪ੍ਰਭੂ ਦੇ ਵਿੱਚ ਹੀ ਉਹ ਜਿਹੜਾ ਮਨੁੱਖ ਹੈ ਉਹ ਲੀਨ ਹੋ ਜਾਂਦਾ, ਉਹਦਾ ਨਾਮ ਜਪ ਕੇ ਉਹਦਾ ਇਹ ਰੂਪ ਹੋ ਜਾਂਦਾ। ਐਸਾ ਇਹਨਾਂ ਦਾ ਉਪਦੇਸ਼ ਸੀ। ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਜਿੱਥੇ ਜਿੱਥੇ ਵੀ ਕਹਿੰਦੇ ਵੇਖਦਾ ਉੱਥੇ ਹੀ ਪਰਮੇਸ਼ਰ ਹੈ। ਫਿਰ ਆਪਣਾ ਜਿਹੜਾ ਆਪਣਾ ਆਪ ਹੰਕਾਰ ਹਉਮੈ ਜਿਹੜੀ ਮਿਟ ਜਾਂਦੀ ਹੈ, ਜਦੋਂ ਪਰਮੇਸ਼ਰ ਦਾ ਨਾਮ ਜਪ ਕੇ ਉਹਦੀ ਕਿਰਪਾ ਹੋ ਜਾਂਦੀ ਹੈ। ਭਗਤ ਕਬੀਰ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਜੀ।